ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਕਹਾਣੀ ਸੁਣ ਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਕੋਮਲ ਤੇ ਸੋਨੂ ਦੇ ਵਿਆਹ ਨੂੰ 3 ਸਾਲ ਹੋ ਚੁੱਕੇ ਸੀ ਤੇ ਕੋਮਲ 7 ਮਹੀਨੇ ਦੀ ਗਰਭਵਤੀ ਸੀ। ਬੱਚਾ ਘੁੰਮਦਾ ਨਹੀਂ ਸੀ, ਇਸ ਲਈ ਡਾਕਟਰ ਨੇ ਕਿਹਾ ਸੀ ਕਿ ਸ਼ਾਇਦ ਕੋਈ ਪਰੇਸ਼ਾਨੀ ਹੋ ਸਕਦੀ ਹੈ ਡਿਲੀਵਰੀ ਵਿੱਚ। ਫਿਰ ਵੀ ਕੋਮਲ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੀ ਤੇ ਅਰਦਾਸ ਕਰਦੀ ਕਿ ਸਭ ਕੁਝ ਠੀਕ ਹੋ ਜਾਵੇ ਪਰਮਾਤਮਾ ਦੀ ਕਿਰਪਾ ਨਾਲ। ਕੋਮਲ ਦੀ ਮੰਮੀ ਨੇ ਉਹਨੂੰ ਇੱਕ ਧਾਰਮਿਕ ਕਿਤਾਬ ਦਿੱਤੀ ਸੀ, ਜਿਹਨੂੰ ਉਹ ਹਰ ਰੋਜ਼ ਪੜ੍ਹਦੀ। ਫਿਰ ਵੀ ਕੋਮਲ ਦੇ ਮਨ ਵਿੱਚ ਥੋੜ੍ਹਾ ਡਰ ਤਾਂ ਬਣਿਆ ਹੋਇਆ ਸੀ। ਤੇ ਕੁਝ ਦਿਨਾਂ ਬਾਅਦ ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ ਬੱਚਿਆਂ ਦੀਆਂ ਤੇ ਕੋਮਲ ਦੀ ਵੱਡੀ ਨਨਾਣ ਰਾਣੀ ਉਹਦੇ ਘਰ ਰਹਿਣ ਲਈ ਅਚਾਨਕ ਹੀ ਆ ਗਈ। ਕੋਮਲ ਨੂੰ ਕਮਰ ਤੇ ਲੱਕ ਵਿੱਚ ਕਾਫੀ ਦਰਦ ਰਹਿੰਦਾ ਸੀ, ਇਸ ਲਈ ਡਾਕਟਰ ਨੇ ਉਹਨੂੰ ਕਿਹਾ ਸੀ ਕਿ ਜ਼ਿਆਦਾ ਦੇਰ ਕੰਮ ਨਾ ਕਰੇ, ਜੇਕਰ ਕੰਮ ਕਰਨਾ ਆ ਤਾਂ ਬਹਿ ਕੇ ਥੋੜ੍ਹਾ ਥੋੜ੍ਹਾ ਕੰਮ ਕਰੇ, ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਕੰਮ ਕਰ ਲਵੇ। ਐਵੇਂ ਕਰਨ ਨਾਲ ਕੋਮਲ ਨੂੰ ਥਕਾਨ ਨਹੀਂ ਹੋਵੇਗੀ। ਪਰ ਜਿਵੇਂ ਜਿਵੇਂ ਦਿਨ ਵਧਦੇ ਜਾ ਰਹੇ ਸੀ, ਕੋਮਲ ਦੀ ਤਕਲੀਫ ਵੱਧਦੀ ਜਾ ਰਹੀ ਸੀ। ਉੱਪਰੋਂ ਨਨਾਣ ਵੀ ਆ ਗਈ ਸੀ, ਜਿਹੜਾ ਕੋਈ ਕੰਮ ਨਹੀਂ ਕਰਦੀ ਸੀ, ਬਸ ਰੋਟੀਆਂ ਪਕਾਉਣ ਵੇਲੇ ਜਾਂ ਕਿਸੇ ਨੂੰ ਰੋਟੀਆਂ ਫੜਾ ਦਵੇ ਤਾਂ ਕੁਝ ਕਹਿ ਨਹੀਂ ਸਕਦੇ, ਨਹੀਂ ਤਾਂ ਖਾਣਾ ਖਾਣ ਤੋਂ ਬਾਅਦ ਭਾਂਡੇ ਵੀ ਕੋਮਲ ਨੂੰ ਹੀ ਫੜਾ ਦਿੰਦੀ ਰਸੋਈ ਵਿੱਚ ਰੱਖਣ ਲਈ। ਕਦੀ-ਕਦੀ ਕੋਮਲ ਦੀ ਸੱਸ ਉਹਦੀ ਨਨਾਣ ਨੂੰ ਕਹਿੰਦੀ ਵੀ ਕਿ ਰਾਣੀ, ਤੈਨੂੰ ਤਾਂ ਕੋਮਲ ਦੀ ਮਦਦ ਕਰਵਾਉਣੀ ਚਾਹੀਦੀ ਆ। ਤਾਂ ਰਾਣੀ ਦਾ ਇੱਕ ਹੀ ਜਵਾਬ ਹੁੰਦਾ ਕਿ ਮੰਮੀ, ਮੈਂ ਤਾਂ ਆਪਣੇ ਸਹੁਰੇ ਇਕੱਲੀ ਹੀ ਕੰਮ ਕਰਦੀ ਹਾਂ ਤੇ ਕੋਈ ਮਦਦ ਵੀ ਨਹੀਂ ਕਰਦਾ ਮੇਰੀ, ਤੂੰ ਵੀ ਆਪਣੀ ਬਹੂ ਨੂੰ ਆਦਤ ਪਾ ਲੈ ਕੰਮ ਕਰਨ ਦੀ। ਵੈਸੇ ਕੋਮਲ ਘਰ ਦੇ ਕੰਮਾਂ ਵਿੱਚ ਬਹੁਤ ਹੀ ਜ਼ਿਆਦਾ ਨਿਪੁੰਨ ਸੀ, ਬਸ ਅੱਜ ਕੱਲ੍ਹ ਪ੍ਰੈਗਨੈਂਸੀ ਦੇ ਕਾਰਨ ਉਹਦਾ ਸਰੀਰ ਸਾਥ ਨਹੀਂ ਦੇ ਰਿਹਾ ਸੀ। ਫਿਰ ਵੀ ਕੋਮਲ ਵਿਚਾਰੀ ਸਵੇਰ ਤੋਂ ਲੈ ਕੇ ਰਾਤ ਤੱਕ ਲੱਗੀ ਰਹਿੰਦੀ। ਨਨਾਣ ਦੇ ਬੱਚਿਆਂ ਨੂੰ 3 ਟਾਈਮ ਵੱਖ-ਵੱਖ ਖਾਣਾ ਚਾਹੀਦਾ ਹੁੰਦਾ ਸੀ। ਕੋਮਲ ਨੂੰ ਵੀ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਸੀ। ਆਪਣੀ ਇਸ ਹਾਲਤ ਵਿੱਚ ਵੀ ਉਹ ਸਾਰਿਆਂ ਦੀ ਹਰ ਇੱਛਾ ਪੂਰੀ ਕਰਦੀ। ਕੋਮਲ ਹਮੇਸ਼ਾ ਸਵੇਰੇ-ਸਵੇਰੇ ਨਹਾ ਲੈਂਦੀ ਸੀ, ਕਿਉਂਕਿ ਵਿਆਹ ਦੇ ਦੂਜੇ ਦਿਨ ਹੀ ਉਹਦੀ ਸੱਸ ਨੇ ਇਹ ਹਦਾਇਤ ਦੇ ਦਿੱਤੀ ਸੀ ਕਿ ਰਸੋਈ ਵਿੱਚ ਕਦੀ ਵੀ ਬਿਨਾਂ ਨਹਾਤੇ ਨਾ ਜਾਈਂ। ਇਸ ਲਈ ਕੋਮਲ ਸਵੇਰੇ-ਸਵੇਰੇ ਨਹਾ ਧੋ ਕੇ ਹੀ ਰਸੋਈ ਵਿੱਚ ਆਉਂਦੀ ਸੀ। ਇੱਕ ਦਿਨ ਕੋਮਲ ਨੂੰ ਨਹਾਉਣ ਵਿੱਚ ਕੁਝ ਦੇਰ ਹੋ ਗਈ ਤਾਂ ਉਹਦੀ ਨਨਾਣ ਨੇ ਬਾਥਰੂਮ ਦੇ ਬਾਹਰ ਜਾ ਕੇ ਕੋਮਲ ਨੂੰ ਆਵਾਜ਼ ਦਿੱਤੀ, ਕੋਮਲ ਕੀ ਹੋਇਆ, ਅੱਜ ਤੂੰ ਜ਼ਿਆਦਾ ਟਾਈਮ ਲਾ ਦਿੱਤਾ ਆ ਨਹਾਉਣ ਵਿੱਚ? ਤਾਂ ਕੋਮਲ ਨੇ ਕਿਹਾ, ਹਾਂ ਦੀਦੀ, ਉਹ ਇੱਕ ਦੋ ਸੂਟ ਆ ਨਾ, ਇਸ ਲਈ ਉਹ ਧੋ ਰਹੀ ਸੀ, ਤਾਂ ਸੋਚਿਆ ਧੋ ਕੇ ਸੁਕਾ ਕੇ ਰੱਖ ਦਵਾਂ, ਨਵੇਂ ਸੂਟ ਆ, ਹੁਣੇ ਆਉਂਦੀ ਆ ਬਾਹਰ। ਕੋਮਲ ਨੇ ਛੇਤੀ ਨਹਾ ਲਿਆ ਸੀ। ਜਦੋਂ ਉਹ ਕੱਪੜੇ ਪਾ ਰਹੀ ਸੀ ਤਾਂ ਉਹਨੂੰ ਆਪਣੀ ਨਨਾਣ ਦੀ ਆਵਾਜ਼ ਆਈ, ਸਾਡੇ ਘਰ ਕਦੀ ਇਵੇਂ ਨਹੀਂ ਹੁੰਦਾ ਮੰਮੀ। ਮੇਰੇ ਸੱਸ ਸਹੁਰੇ ਦੇ ਕੱਪੜੇ ਜਦੋਂ ਤੱਕ ਨਾ ਧੁੱਪ ਜਾਣ, ਉਦੋਂ ਤੱਕ ਅਸੀਂ ਸਾਰੀਆਂ ਦਰਾਣੀ ਜਠਾਣੀ ਆਪਣੇ ਕੱਪੜੇ ਨਹੀਂ ਧੋ ਸਕਦੀਆਂ। ਤੁਹਾਡੇ ਘਰ ਦਾ ਤਾਂ ਹਾਲ ਹੀ ਵੱਖ ਆ। ਜੇ ਕੱਪੜੇ ਧੋ ਹੀ ਰਹੀ ਸੀ ਤਾਂ ਪਾਪਾ ਦੇ ਕੱਪੜੇ ਟੰਗੇ ਸੀ ਕਿੱਲੀ ਤੇ, ਉਹ ਵੀ ਲੈ ਜਾਂਦੀ। ਉਦੋਂ ਹੀ ਕੋਮਲ ਦੀ ਸੱਸ ਦੀ ਆਵਾਜ਼ ਆਈ, ਜਿਹੜੀ ਬਾਥਰੂਮ ਦਾ ਦਰਵਾਜ਼ਾ ਖੜਕਾ ਰਹੀ ਸੀ। "ਖੋਲ ਦਰਵਾਜ਼ਾ ਕੋਮਲ, ਇਹ ਤੇਰੇ ਪਾਪਾ ਦੇ ਕੱਪੜੇ ਆ, ਇਹਨਾਂ ਨੂੰ ਵੀ ਧੋ ਦੇ।" ਕੋਮਲ ਦੇ ਦਰਵਾਜ਼ਾ ਖੋਲ੍ਹ ਲੈਂਦਿਆਂ ਹੀ ਉਹ ਦੰਗ ਰਹਿ ਗਈ। ਉਹਦੀ ਸੱਸ ਨੇ ਦਰਵਾਜ਼ੇ ਤੋਂ ਚਾਰ ਪੈਂਟ ਸ਼ਰਟ ਉਹਦੇ ਸਹੁਰੇ ਦੇ ਬਾਥਰੂਮ ਵਿੱਚ ਰੱਖ ਦਿੱਤੇ, ਇਹ ਕਹਿ ਕੇ ਕਿ ਤੇਰੇ ਪਾਪਾ ਕਹਿ ਰਹੇ ਸੀ ਕਿ ਮਸ਼ੀਨ ਵਿੱਚ ਕੱਪੜੇ ਸਾਫ਼ ਨਹੀਂ ਹੁੰਦੇ। ਕੋਮਲ ਨੇ ਇਹ ਸੁਣ ਕੇ ਦਰਵਾਜ਼ਾ ਬੰਦ ਕਰ ਲਿਆ। ਕੋਮਲ ਉਹਨਾਂ ਕੱਪੜਿਆਂ ਨੂੰ ਚੁੱਕ ਹੀ ਰਹੀ ਸੀ ਕਿ ਉਹਦੀ ਸੱਸ ਨੇ ਬਾਥਰੂਮ ਦੇ ਬਾਹਰੋਂ ਕਿਹਾ, "ਚੰਗੀ ਤਰ੍ਹਾਂ ਬਰੱਸ਼ ਮਾਰ ਦੇਈਂ ਪੈਂਟ ਤੇ।" ਕੋਮਲ ਹੌਲੀ-ਹੌਲੀ ਉਹਨਾਂ ਕੱਪੜਿਆਂ ਨੂੰ ਪਾਣੀ ਵਿੱਚ ਡੁਬੋ ਕੇ ਸਾਬਣ ਲਗਾਉਣ ਲੱਗੀ। ਕੋਮਲ ਨੂੰ ਉਹ ਦਿਨ ਯਾਦ ਆਇਆ ਜਦੋਂ ਉਹਦੇ ਵਿਆਹ ਤੋਂ ਬਾਅਦ ਉਹਦੀਆਂ ਦੋਵੇਂ ਵੱਡੀਆਂ ਨਨਾਣਾਂ ਆਪਣੀ ਸੱਸ ਨੂੰ ਲੈ ਕੇ ਕੋਮਲ ਦੇ ਹੱਥ ਦਾ ਖਾਣਾ ਖਵਾਉਣ ਲਈ ਉਹਦੇ ਘਰ ਆਈਆਂ ਸੀ। ਛੋਟੀ ਨਨਾਣ ਪਹਿਲਾਂ ਹੀ ਆਈ ਹੋਈ ਸੀ। ਕੋਮਲ ਦੇ ਵਿਆਹ ਵਿੱਚ ਉਹਦੀ ਸਭ ਤੋਂ ਛੋਟੀ ਨਨਾਣ 4 ਮਹੀਨੇ ਦੀ ਗਰਭਵਤੀ ਸੀ। ਕੋਮਲ ਤੇ ਉਹਦੀ ਛੋਟੀ ਨਨਾਣ ਇੱਕ ਹੀ ਉਮਰ ਦੀਆਂ ਸੀ, ਇਸ ਲਈ ਸ਼ੁਰੂ-ਸ਼ੁਰੂ ਵਿੱਚ ਕੋਮਲ ਉਹਦੇ ਨਾਲ ਕਾਫੀ ਗੱਲਾਂ ਕਰ ਲੈਂਦੀ ਸੀ। ਪਰ ਜਦੋਂ ਨਨਾਣ ਦੀ ਸੱਸ ਆ ਗਈ ਤਾਂ ਕੋਮਲ ਰਸੋਈ ਵਿੱਚ ਲੱਗ ਗਈ। ਕੋਮਲ ਛੇਤੀ-ਛੇਤੀ ਛੋਲੇ, ਚੌਲ, ਪਨੀਰ, ਰਾਇਤਾ ਤੇ ਰੋਟੀ ਸਬਜ਼ੀ ਬਣਾਉਣ ਲੱਗੀ। ਕੋਮਲ ਦੀ ਕਿਸੇ ਵੀ ਨਨਾਣ ਨੇ ਉਸ ਵੇਲੇ ਉਹਦੀ ਕੋਈ ਮਦਦ ਨਾ ਕੀਤੀ। ਫਿਰ ਵੀ ਕੋਮਲ ਨੇ ਖੁਸ਼ੀ-ਖੁਸ਼ੀ ਸਾਰਾ ਕੰਮ ਕਰ ਲਿਆ ਸੀ। ਕੋਮਲ ਨੇ ਸੋਚਿਆ ਕਿ ਮਿੱਠੇ ਵਿੱਚ ਹਲਵਾ ਬਣਾ ਦੇਣੀ ਆ। ਜਿਵੇਂ ਹੀ ਉਹ ਆਪਣੀ ਛੋਟੀ ਨਨਾਣ ਨੂੰ ਇਸ਼ਾਰੇ ਨਾਲ ਬੁਲਾ ਕੇ ਰਸੋਈ ਵਿੱਚ ਆਉਣ ਲਈ ਕਹਿਣ ਲੱਗੀ ਤਾਂ ਉਹਦੀ ਵੱਡੀ ਨਨਾਣ ਨੇ ਵੇਖ ਲਿਆ। ਛੋਟੀ ਨਨਾਣ ਦੇ ਆਉਣ ਤੋਂ ਪਹਿਲਾਂ ਹੀ ਵੱਡੀ ਨਨਾਣ ਰਾਣੀ ਰਸੋਈ ਵਿੱਚ ਆ ਗਈ ਤੇ ਆਉਂਦਿਆਂ ਹੀ ਕਹਿਣ ਲੱਗੀ, "ਕੋਮਲ, ਕੀ ਕੰਮ ਆ ਮੈਨੂੰ ਦੱਸ, ਤੂੰ ਪ੍ਰੀਤ ਨੂੰ ਕੰਮ ਨਾ ਦੱਸਿਆ ਕਰ, ਤੈਨੂੰ ਪਤਾ ਆ ਨਾ ਉਹ ਗਰਭਵਤੀ ਆ।" ਉਦੋਂ ਹੀ ਕੋਮਲ ਨੇ ਕਿਹਾ, "ਦੀਦੀ, ਮੈਂ ਕੰਮ ਦੱਸਣ ਲਈ ਨਹੀਂ, ਹਲਵਾ ਵੀ ਬਣਾ ਲਵਾਂ ਇਹ ਪੁੱਛਣ ਲਈ ਬੁਲਾ ਰਹੀ ਸੀ ਪ੍ਰੀਤ ਦੀਦੀ ਨੂੰ।" ਕੋਮਲ ਨੇ ਖਿਆਲਾਂ ਵਿੱਚ ਗਵਾਚੀ ਗਵਾਚੀ ਨੇ ਸਾਰੇ ਕੱਪੜਿਆਂ ਤੇ ਸਾਬਣ ਲਾ ਦਿੱਤਾ। ਬਹੁਤ ਮੁਸ਼ਕਲ ਨਾਲ ਕੋਮਲ ਨੇ ਉਹ ਕੱਪੜੇ ਧੋਤੇ। ਜੋ ਕੱਪੜੇ ਧੋ ਕੇ ਉੱਠਣ ਲੱਗੀ, ਉਹਨੂੰ ਮਹਿਸੂਸ ਹੋਇਆ ਕਿ ਉਹਦਾ ਖੱਬਾ ਪੈਰ ਨਹੀਂ ਚੁੱਕਿਆ ਜਾ ਰਿਹਾ। ਕੋਮਲ ਜਿਵੇਂ ਤਿਵੇਂ ਕਰਕੇ ਟੂਟੀ ਨੂੰ ਹੱਥ ਫੜ ਕੇ ਖੜੀ ਹੋਈ। ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਫਿਰ ਕੋਮਲ ਬਾਹਰ ਗਈ। ਉਹਨੇ ਵੱਡੀ ਬਾਲਟੀ ਵਿੱਚ ਕੱਪੜੇ ਰੱਖੇ ਸੀ। ਉਹ ਹੌਲੀ-ਹੌਲੀ ਬਾਲਟੀ ਨੂੰ ਖਿੱਚ ਕੇ ਬਾਲਟੀ ਨੂੰ ਬਾਹਰ ਲੈ ਗਈ। ਜਿਵੇਂ ਹੀ ਬਾਲਕੋਨੀ ਵਿੱਚ ਪਹੁੰਚੀ, ਸਾਹਮਣੇ ਰਹਿਣ ਵਾਲੀ ਆਂਟੀ ਨੇ ਕੋਮਲ ਨੂੰ ਵੇਖਿਆ। ਉਹ ਵੇਖ ਕੇ ਹੈਰਾਨ ਹੋ ਗਈ ਕਿ ਕੋਮਲ ਕੋਲੋਂ ਬਾਲਟੀ ਵੀ ਨਹੀਂ ਚੁੱਕੀ ਜਾ ਰਹੀ। ਆਂਟੀ ਨੇ ਆਵਾਜ਼ ਦਿੱਤੀ, "ਕੋਮਲ ਪੁੱਤ, ਤੈਨੂੰ ਗਰਮੀ ਲੱਗ ਜੂਗੀ ਤੇ ਤੂੰ ਬਿਮਾਰ ਹੋ ਜਾਏਂਗੀ। ਇੰਨੀ ਗਰਮੀ ਵਿੱਚ ਕੱਪੜੇ ਕਿਉਂ ਧੋ ਰਹੀ ਆਂ ਤੂੰ? ਕਿੱਥੇ ਆ ਸੋਨੂੰ? ਬੁਲਾ ਜਰਾ ਉਹਨੂੰ, ਉਹਦੇ ਕੰਨ ਖਿੱਚਾਂ।" ਇੰਨਾ ਸੁਣ ਕੇ ਕੋਮਲ ਦੇ ਅੱਥਰੂ ਨਿਕਲ ਗਏ। ਉਹਨੇ ਕਿਹਾ, "ਬਸ ਆਂਟੀ ਜੀ, ਮਨ ਕੀਤਾ ਸੀ ਤਾਂ ਧੋ ਦਿੱਤੇ ਹੱਥ ਨਾਲ।"
ਆਂਟੀ ਕੋਮਲ ਦੀਆਂ ਅੱਖਾਂ ਵਿੱਚ ਅੱਥਰੂ ਵੇਖ ਕੇ ਸਮਝ ਗਈ ਸੀ ਕਿ ਕੀ ਹੋਇਆ ਹੋਵੇਗਾ। ਕੋਮਲ ਕੱਪੜੇ ਸੁੱਕਣੇ ਪਾ ਕੇ ਅੰਦਰ ਆ ਗਈ। ਅੰਦਰ ਆਉਂਦਿਆਂ ਹੀ ਕੋਮਲ ਦੀ ਨਨਾਣ ਬਾਲਕੋਨੀ ਵਿੱਚ ਚਲੀ ਗਈ ਤੇ ਆਂਟੀ ਨਾਲ ਗੱਲਾਂ ਕਰਨ ਲੱਗੀ। ਰਾਣੀ ਨੇ ਆਂਟੀ ਨੂੰ ਕਿਹਾ, ਆਂਟੀ ਜੀ, ਬਹੁਤ ਗਰਮੀ ਕੀਤੀ ਆ ਤੁਸੀਂ ਤਾਂ, ਏਸੀ ਵਾਲੇ ਕਮਰੇ ਵਿੱਚੋਂ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਆਂਟੀ ਵੀ ਬੜੀ ਸਿੱਧੀ ਤੇ ਸਾਫ਼ ਔਰਤ ਸੀ, ਜਿਹੜੀ ਗੱਲ ਉਹਦੇ ਦਿਲ 'ਚ ਹੁੰਦੀ, ਜੋ ਬੁਰਾ ਲੱਗਦਾ ਸੀ, ਮੂੰਹ ਤੇ ਬੋਲ ਦਿੰਦੀ ਸੀ। ਉਹਨਾਂ ਨੇ ਰਾਣੀ ਨੂੰ ਕਿਹਾ, ਹਾਂ ਰਾਣੀ, ਅੱਜ ਗਰਮੀ ਬਹੁਤ ਆ ਤੇ ਵੇਖ ਨਾ ਕੋਮਲ ਨੇ ਕਿੰਨੇ ਸਾਰੇ ਕੱਪੜੇ ਹੱਥ ਨਾਲ ਧੋ ਦਿੱਤੇ ਆ, ਤੁਹਾਡੀ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ ਆ? ਤਾਂ ਰਾਣੀ ਨੇ ਜਵਾਬ ਦਿੱਤਾ, ਨਹੀਂ ਆਂਟੀ ਜੀ, ਮਸ਼ੀਨ ਤਾਂ ਠੀਕ ਆ, ਉਹ ਤਾਂ ਕੋਮਲ ਆਪਣੇ ਕੱਪੜੇ ਧੋ ਰਹੀ ਸੀ ਤਾਂ ਮੰਮੀ ਨੇ ਕਿਹਾ ਪਾਪਾ ਦੇ ਕੱਪੜੇ ਵੀ ਧੋ ਦੇ, ਤਾਂ ਉਹਨੇ ਧੋ ਦਿੱਤੇ। ਵੈਸੇ ਆਂਟੀ ਜੀ ਜ਼ਿਆਦਾ ਕੱਪੜੇ ਨਹੀਂ ਧੋਤੇ। ਤਾਂ ਆਂਟੀ ਨੇ ਤੰਜ਼ ਕੱਸਦੇ ਹੋਏ ਕਿਹਾ, ਰਹਿਣ ਦੇ ਰਾਣੀ, ਵੇਖ ਲਾ ਪੂਰੀ ਤਾਰ ਭਰ ਗਈ ਆ, ਇਸ ਹਾਲਤ ਵਿੱਚ ਬਹੂ ਨੂੰ ਗਰਮੀ ਹੋ ਗਈ ਤਾਂ ਮੁਸ਼ਕਲ ਹੋ ਜਾਊਗੀ। ਵੈਸੇ ਰਾਣੀ, ਹੁਣ ਤਾਂ ਤੂੰ ਵੀ ਆਈ ਹੋਈ ਆ, ਧਿਆਨ ਰੱਖਿਆ ਕਰ ਕੋਮਲ ਦਾ। ਇਹ ਦਿਨ ਆ ਪੁੱਤ ਜਿਹੜੇ ਤੁਹਾਡੇ ਸਾਰਿਆਂ ਤੇ ਗੁਜ਼ਰੇ ਆ। ਪੁੱਤ, ਮੇਰਾ ਤਾਂ ਇਹੋ ਮੰਨਣਾ ਆ ਕਿ ਜਿਹੜੀਆਂ ਚੀਜ਼ਾਂ ਸਾਡੇ ਉੱਤੇ ਗੁਜ਼ਰੀਆਂ ਆ, ਉਹ ਸਾਡੀਆਂ ਆਉਣ ਵਾਲੀਆਂ ਬਹੂਆਂ ਤੇ ਨਾ ਗੁਜ਼ਰੇ। ਤੇ ਤੇਰੀ ਤਾਂ ਇੱਕ ਹੀ ਭਾਬੀ ਆ, ਜੇ ਹੁਣ ਥੋੜ੍ਹੀ ਬਹੁਤ ਮਦਦ ਜਾਂ ਸੇਵਾ ਕਰ ਵੀ ਦਵੇਂਗੀ ਆਪਣੀ ਭਾਬੀ ਦੀ ਤਾਂ ਸਾਰੀ ਉਮਰ ਉਹ ਯਾਦ ਕਰੂਗੀ। ਇੰਨਾ ਕਹਿ ਕੇ ਆਂਟੀ ਆਪਣੇ ਘਰ ਦੇ ਅੰਦਰ ਚਲੀ ਗਈ। ਉਸ ਤੋਂ ਬਾਅਦ ਰਾਣੀ ਵੀ ਅੰਦਰ ਆ ਗਈ। ਕੋਮਲ ਜਿਹੜੀ ਰਸੋਈ ਵਿੱਚ ਖਾਣਾ ਬਣਾ ਰਹੀ ਸੀ, ਉਹਨੇ ਆਂਟੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਕੋਮਲ ਨੂੰ ਅੰਦਰ ਹੀ ਅੰਦਰ ਚੰਗਾ ਵੀ ਲੱਗ ਰਿਹਾ ਸੀ ਕਿ ਚਲੋ ਕੋਈ ਤਾਂ ਹੈ ਉਹਦੇ ਕੋਲ ਜਿਹੜਾ ਸਹੀ ਗਲਤ ਦੱਸ ਸਕਦਾ ਹੈ ਉਹਦੀ ਨਨਾਣ ਤੇ ਸੱਸ ਨੂੰ। ਫਿਰ ਰਾਣੀ ਆਪਣਾ ਭੈੜਾ ਜਿਹਾ ਮੂੰਹ ਲੈ ਕੇ ਰਸੋਈ ਵਿੱਚ ਆ ਗਈ ਤੇ ਕੋਮਲ ਨੇ ਉਹਨੂੰ ਵੇਖ ਕੇ ਪੁੱਛਿਆ, ਦੀਦੀ ਤੁਸੀਂ ਚਾਹ ਪੀਓਗੇ, ਬਣਾ ਦੇਵਾਂ ਮੈਂ? ਤਾਂ ਰਾਣੀ ਨੇ ਕਿਹਾ, ਨਹੀਂ ਕੋਮਲ, ਤੂੰ ਰਹਿਣ ਦੇ, ਲਿਆ ਮੈਂ ਬਣਾ ਲੈਂਦੀ ਹਾਂ ਚਾਹ, ਵੈਸੇ ਵੀ ਤੂੰ ਖਾਣਾ ਬਣਾ ਰਹੀ ਆ, ਸੋਨੂੰ ਲੇਟ ਹੋ ਜਾਊਗਾ ਆਫਿਸ ਲਈ। ਸੋਨੂੰ ਰਸੋਈ ਦੇ ਬਾਹਰ ਹੀ ਖੜਾ ਸੀ, ਇਹ ਸਭ ਵੇਖ ਰਿਹਾ ਸੀ। ਕੋਮਲ ਨੇ ਛੇਤੀ ਸੋਨੂੰ ਲਈ ਨਾਸ਼ਤਾ ਲਗਾਇਆ ਤੇ ਉਹਨੂੰ ਦੇ ਆਈ। ਸੋਨੂੰ ਨੇ ਆਵਾਜ਼ ਦਿੱਤੀ, ਕੋਮਲ ਤੂੰ ਵੀ ਆਪਣਾ ਨਾਸ਼ਤਾ ਲੈ ਆ, ਦੇਰ ਨਾਲ ਖਾਏਂਗੀ ਤਾਂ ਫਿਰ ਤੇਰੇ ਪੇਟ ਵਿੱਚ ਗੈਸ ਬਣ ਜਾਊਗੀ। ਕੋਮਲ ਆਪਣਾ ਨਾਸ਼ਤਾ ਲੈ ਕੇ ਕਮਰੇ ਵਿੱਚ ਚਲੀ ਗਈ। ਸੋਨੂੰ ਨਾਸ਼ਤਾ ਕਰਦੇ ਹੋਏ ਵੀ ਮੁਸਕਰਾ ਰਿਹਾ ਸੀ। ਕੋਮਲ ਨੇ ਪੁੱਛਿਆ, ਕੀ ਹੋਇਆ ਤੁਹਾਨੂੰ, ਕਾਫੀ ਦੇਰ ਤੋਂ ਵੇਖ ਰਹੀ ਹਾਂ ਤੁਸੀਂ ਮੁਸਕਰਾਈ ਜਾ ਰਹੇ ਹੋ। ਤਾਂ ਸੋਨੂੰ ਨੇ ਕਿਹਾ, ਕੁਝ ਨਹੀਂ, ਬਸ ਇਹ ਸੋਚ ਰਿਹਾ ਵਾਂ ਕਿ ਆਂਟੀ ਕਿੰਨੀ ਹੁਸ਼ਿਆਰ ਆ। ਮੈਂ ਤਾਂ ਉਹਨਾਂ ਨੂੰ ਮੈਸੇਜ ਵਿੱਚ ਬਸ ਇੰਨਾ ਹੀ ਲਿਖਿਆ ਸੀ ਕਿ ਆਂਟੀ ਜੀ ਕੋਮਲ ਬਾਲਕਨੀ ਵਿੱਚ ਆਉਣੀ ਵਾਲੀ ਆ, ਉਹਦੇ ਕੋਲ ਅੱਜ ਹੱਥ ਨਾਲ ਕੱਪੜੇ ਧੁਲਵਾਏ ਗਏ ਆ। ਕੋਮਲ ਹੈਰਾਨੀ ਨਾਲ ਸੋਨੂੰ ਨੂੰ ਵੇਖਣ ਲੱਗੀ ਤੇ ਸੋਨੂੰ ਕੋਲੋਂ ਪੁੱਛਿਆ ਕਿ ਫਿਰ ਆਂਟੀ ਜੀ ਨੂੰ ਇਹ ਕਿਵੇਂ ਪਤਾ ਲੱਗਾ ਕਿ ਰਾਣੀ ਦੀਦੀ ਦੇ ਕਹਿਣ ਤੇ ਮੰਮੀ ਨੇ ਮੇਰੇ ਕੋਲੋਂ ਹੱਥ ਨਾਲ ਕੱਪੜੇ ਧੁਆਏ ਆ? ਆਂਟੀ ਨੇ ਮੇਰੇ ਮੈਸੇਜ ਦਾ ਜਵਾਬ ਦਿੱਤਾ ਸੀ ਤੇ ਪੁੱਛਿਆ ਸੀ ਕਿ ਰਾਣੀ ਆਈ ਹੋਈ ਆ ਨਾ, ਤੇ ਮੈਂ ਤਾਂ ਬਸ ਹਾਂ ਲਿਖਿਆ ਸੀ, ਬਾਕੀ ਤਾਂ ਆਂਟੀ ਨੇ ਖੁਦ ਹੀ ਸਭ ਕੁਝ ਸਮਝ ਲਿਆ।
ਕੋਮਲ ਨੇ ਕਿਹਾ, "ਅੱਛਾ, ਇਹਨੂੰ ਕਹਿੰਦੇ ਆ ਇਨਸਾਨ ਦਾ ਤਜਰਬਾ। ਆਂਟੀ ਜੀ ਤੇ ਸ਼ਾਇਦ ਇਹ ਸਭ ਕੁਝ ਬੀਤ ਚੁੱਕਿਆ ਆ, ਇਸ ਲਈ ਉਹਨਾਂ ਨੂੰ ਸਮਝਦੇ ਹੋਏ ਦੇਰ ਨਹੀਂ ਲੱਗੀ ਤੇ ਆਂਟੀ ਜੀ ਨੂੰ ਪਤਾ ਆ ਕਿ ਮੈਂ ਹਮੇਸ਼ਾ ਬਾਲਕਨੀ ਵਿੱਚ ਮਸ਼ੀਨ ਲਗਾਉਂਦੀ ਆ ਕੱਪੜੇ ਧੋਣ ਲਈ।" ਕੋਮਲ ਤੇ ਸੋਨੂ ਨੇ ਨਾਸ਼ਤਾ ਕੀਤਾ ਤੇ ਉਹ ਆਪਣੇ ਕਮਰੇ ਤੋਂ ਬਾਹਰ ਆ ਗਏ। ਸੋਨੂ ਆਫਿਸ ਜਾਣ ਹੀ ਵਾਲਾ ਸੀ ਕਿ ਆਂਟੀ ਉਹਨਾਂ ਦੇ ਘਰ ਆ ਗਈ। ਸੋਨੂ ਨੇ ਉਹਨਾਂ ਨੂੰ ਨਮਸਤੇ ਕੀਤਾ ਤੇ ਹੱਸ ਕੇ ਆਫਿਸ ਚਲਿਆ ਗਿਆ। ਫਿਰ ਆਂਟੀ ਨੇ ਕੋਮਲ ਨੂੰ ਬੁਲਾਇਆ ਤੇ ਉਹਨੂੰ ਇੱਕ ਡੱਬਾ ਫੜਾਉਂਦੇ ਹੋਏ ਕਿਹਾ, "ਕੋਮਲ, ਇਹ ਤੇਰੇ ਲਈ ਗਰਮਾ ਗਰਮ ਹਲਵਾ ਆ, ਹੁਣੇ ਖਾ ਲਾ ਮੇਰੇ ਸਾਹਮਣੇ।" ਇੰਨੇ ਨੂੰ ਕੋਮਲ ਦੀ ਸੱਸ ਨੇ ਕਿਹਾ, "ਕੋਈ ਨਾ ਭੈਣੇ, ਖਾ ਲੂਗੀ ਬਾਅਦ ਵਿੱਚ, ਤੂੰ ਬੈਠ ਤਾਂ ਸਹੀ, ਚਾਹ ਬਣਾ ਲਿਆ ਕੋਮਲ ਆਂਟੀ ਲਈ।" ਕੋਮਲ ਜਿਵੇਂ ਹੀ ਰਸੋਈ ਵੱਲ ਮੁੜਨ ਲੱਗੀ, ਉਦੋਂ ਹੀ ਆਂਟੀ ਨੇ ਕੋਮਲ ਦਾ ਹੱਥ ਫੜ ਲਿਆ ਤੇ ਉਹਨੂੰ ਆਪਣੇ ਕੋਲ ਬਿਠਾ ਲਿਆ। ਉਹਦੇ ਸਿਰ ਤੇ ਹੱਥ ਫੇਰਦੇ ਹੋਏ ਬੋਲੀ, "ਭੈਣੇ, ਮੈਂ ਜਦੋਂ ਵੀ ਕੋਮਲ ਨੂੰ ਵੇਖਦੀ ਹਾਂ, ਮਨ ਇਹੋ ਕਹਿੰਦਾ ਆ ਕਿ ਬਸ ਇਹਦੇ ਵਰਗੀ ਬਹੂ ਮੇਰੇ ਘਰ ਵੀ ਆ ਜਾਵੇ। ਤੁਸੀਂ ਬਹੁਤ ਕਿਸਮਤ ਵਾਲੇ ਹੋ ਭੈਣ ਜੀ, ਇਹਦੇ ਵਰਗੀ ਬਹੂ ਤੁਹਾਨੂੰ ਮਿਲੀ ਆ।" ਇੰਨੇ ਨੂੰ ਰਾਣੀ ਵੀ ਕਮਰੇ ਤੋਂ ਬਾਹਰ ਆ ਜਾਂਦੀ ਆ। ਫਿਰ ਆਂਟੀ ਕਹਿੰਦੀ ਆ, "ਮੇਰੀ ਭੈਣ ਦੀ ਜਠਾਣੀ ਦੇ ਮੁੰਡੇ ਦਾ ਵਿਆਹ ਵੀ ਤਾਂ ਸੋਨੂ ਦੇ ਵਿਆਹ ਵਾਲੇ ਦਿਨ ਹੀ ਤਾਂ ਹੋਇਆ ਸੀ ਨਾ। ਅੱਜ 3 ਸਾਲ ਹੋ ਗਏ ਆ ਬਹੂ ਨੂੰ ਵੱਖ ਹੋਇਆਂ ਸੱਸ ਸਹੁਰੇ ਤੋਂ। ਬਹੂ ਦੇ ਵੱਖ ਹੋਣ ਦੀ ਵਜ੍ਹਾ ਪਤਾ ਕੀ ਸੀ? ਜਠਾਣੀ ਦੀਆਂ ਦੋ ਕੁੜੀਆਂ, ਜਿਹੜੀਆਂ ਹਰ ਗੱਲ ਵਿੱਚ ਨਾ ਨੁੱਕਰ ਕਰਦੀਆਂ ਸੀ ਤੇ ਜਠਾਣੀ ਨੂੰ ਮੱਤ ਦੇ ਕੇ ਮਨ ਚਾਹਾ ਕਰਵਾਉਂਦੀਆਂ ਸੀ। ਜਦੋਂ ਵੀ ਘਰ ਆਉਂਦੀਆਂ ਬਹੂ ਨੂੰ ਪਰੇਸ਼ਾਨ ਕਰਦੀਆਂ ਤੇ ਕਲੇਸ਼ ਕਰਵਾਉਂਦੀਆਂ ਸੀ, ਇਸ ਲਈ ਬਹੂ ਵੱਖ ਰਹਿੰਦੀ ਆ ਹੁਣ।" ਆਂਟੀ ਬੋਲੀ ਜਾ ਰਹੀ ਸੀ। ਉਹਨਾਂ ਨੇ ਕੋਮਲ ਦਾ ਹੱਥ ਕੱਸ ਕੇ ਫੜ ਕੇ ਰੱਖਿਆ ਸੀ। "ਭੈਣੇ, ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਹੋਈਆਂ ਕੁੜੀਆਂ ਸਾਰੇ ਘਰ ਦਾ ਕੰਮ ਕਰਦੀਆਂ ਆ। ਤੁਹਾਡੇ ਪਿੱਛੋਂ ਵੀ ਕਿੰਨੀ ਵਾਰ ਮੈਂ ਕੋਮਲ ਨਾਲ ਗੱਲ ਕੀਤੀ ਆ, ਪਰ ਕਦੀ ਵੀ ਇੱਕ ਲਫ਼ਜ਼ ਤੱਕ ਨਹੀਂ ਕਹਿੰਦੀ ਇਹ ਬੱਚੀ।" ਕੋਮਲ ਦੀ ਸੱਸ ਨੂੰ ਕੋਮਲ ਦੀ ਇੰਨੀ ਤਾਰੀਫ ਹਜ਼ਮ ਨਾ ਹੋਈ। ਫਿਰ ਵੀ ਉਹਨੇ ਕਿਹਾ, "ਹਾਂ ਭੈਣੇ, ਠੀਕ ਆ, ਵੈਸੇ ਆਪਣੇ ਮੁੰਡੇ ਤੇ ਵੀ ਆ, ਸਾਡਾ ਸੋਨੂੰ ਕੁਝ ਨਹੀਂ ਕਹਿਣ ਦਿੰਦਾ ਇਹਨੂੰ ਕਦੀ।" ਤਾਂ ਆਂਟੀ ਨੇ ਕਿਹਾ, "ਭੈਣ ਜੀ, ਇਹ ਤੁਹਾਡੀ ਗਲਤਫਹਿਮੀ ਆ ਕਿ ਮੁੰਡੇ ਤੇ ਹੀ ਆ ਸਭ ਕੁਝ ਡਿਪੈਂਡ ਕਰਦਾ ਆ। ਜਦੋਂ ਬਹੂ ਆਪਣੀ ਤੇ ਆ ਜਾਊਗੀ ਤਾਂ ਮੈਂ ਤੇ ਤੁਸੀਂ ਕੁਝ ਨਹੀਂ ਕਰ ਸਕੋਗੇ। ਇਸ ਲਈ ਬਹੂ ਨੂੰ ਉਸੇ ਤਰ੍ਹਾਂ ਹੀ ਰੱਖੋ ਜਿਵੇਂ ਤੁਸੀਂ ਆਪਣੀ ਧੀ ਨੂੰ ਚਾਹੁੰਦੇ ਹੋ ਕਿ ਉਹ ਆਪਣੇ ਸਹੁਰਿਆਂ ਵਿੱਚ ਰਹੇ।" ਇਹ ਸਭ ਸੁਣਦੇ ਸੁਣਦੇ ਕੋਮਲ ਦੀਆਂ ਅੱਖਾਂ ਵਿੱਚ ਅੱਥਰੂ ਛਲਕ ਪਏ। ਉਹਨੇ ਕਿਹਾ, "ਆਂਟੀ ਜੀ, ਮੈਂ ਵਾਸ਼ਰੂਮ ਜਾਣਾ ਆ," ਤੇ ਛੇਤੀ ਉੱਠ ਕੇ ਉਹ ਵਾਸ਼ਰੂਮ ਚਲੀ ਗਈ। ਕੋਮਲ ਨੇ ਅੰਦਰੋਂ ਸੁਣਿਆ ਕਿ ਰਾਣੀ ਪੁੱਤ, ਬਹੁਤ ਨਸੀਬ ਵਾਲੀ ਆਂ ਤੂੰ ਕਿ ਇਹੋ ਜਿਹੀ ਭਾਬੀ ਮਿਲੀ ਆ, ਇੰਨੀ ਸਮਝਦਾਰ, ਇੰਨੀ ਸ਼ਾਂਤ ਤੇ ਕਿੰਨੀ ਜ਼ਿਆਦਾ ਪਿਆਰੀ ਆ ਕੋਮਲ। ਭੈਣ ਜੀ, ਬਸ ਇੱਕ ਹੀ ਗੱਲ ਕਹਾਂਗੀ, ਬਹੂ ਨੂੰ ਧੀ ਬਸ ਨਸੀਬਾਂ ਵਾਲੇ ਲੋਕ ਹੀ ਬਣਾ ਪਾਉਂਦੇ ਆ, ਬਾਕੀ ਸਭ ਤਾਂ ਦੁਨੀਆ ਦੀ ਭੀੜ ਵਿੱਚ ਸ਼ਾਮਿਲ ਹੋ ਜਾਂਦੇ ਆ। ਹੁਣ ਤੁਸੀਂ ਸੋਚ ਲਓ ਭੈਣ ਜੀ ਕਿ ਤੁਸੀਂ ਕੋਮਲ ਵਿੱਚ ਆਪਣੀ ਰਾਣੀ ਤੇ ਪ੍ਰੀਤ ਨੂੰ ਵੇਖੋਗੇ ਜਾਂ ਇਸ ਦੁਨੀਆ ਵਾਂਗ ਸੱਸ ਬਹੂ ਬਣ ਕੇ ਰਹੋਗੇ। ਆਂਟੀ ਦੀਆਂ ਗੱਲਾਂ ਸੁਣ ਕੇ ਅੱਜ ਕੋਮਲ ਦੀ ਸੱਸ ਨੂੰ ਅੰਦਰ ਹੀ ਅੰਦਰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਉਹ ਆਪਣੀਆਂ ਧੀਆਂ ਦੇ ਚੱਕਰ ਵਿੱਚ ਆਪਣੇ ਮੁੰਡੇ ਦਾ ਤੇ ਖੁਦ ਦਾ ਘਰ ਖਰਾਬ ਕਰ ਰਹੀ ਆ। ਇਸ ਲਈ ਉਹਨਾਂ ਨੇ ਆਂਟੀ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਤੇ ਉਹਨਾਂ ਦਾ ਧੰਨਵਾਦ ਕੀਤਾ ਸਹੀ ਰਾਹ ਦਿਖਾਉਣ ਲਈ। ਉਧਰ ਕੋਮਲ ਵੀ ਆਂਟੀ ਨੂੰ ਅੰਦਰ ਹੀ ਅੰਦਰ ਬਹੁਤ ਦੁਆਵਾਂ ਦੇ ਰਹੀ ਸੀ ਕਿ ਅੱਜ ਆਂਟੀ ਨੇ ਸੱਸ ਬਹੂ ਦੇ ਰਿਸ਼ਤੇ ਵਿੱਚੋਂ ਇੱਕ ਮਾਂ ਧੀ ਦੇ ਰਿਸ਼ਤੇ ਦੀ ਨਵੀਂ ਸ਼ੁਰੂਆਤ ਕਰਾ ਦਿੱਤੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।